ਲੁਧਿਆਣਾ ਵਿੱਚ ਤੀਹ ਜਨਵਰੀ ਤੋਂ ਇੱਕ ਫਰਵਰੀ ਤੱਕ ਛੇਵਾਂ ਇੰਡੀਆ ਐਗਰੀ ਐਕਸਪੋ ਦੋ ਹਜ਼ਾਰ ਛੱਬੀ ਦਾ ਆਯੋਜਨ ਹੋਣ ਵਾਲਾ ਹੈ, ਜਿਸ ਦੇ ਵਿੱਚ ਦੋ ਸੌ ਤੋਂ ਵੱਧ ਪ੍ਰਮੁੱਖ ਬ੍ਰਾਂਡ ਹਿੱਸਾ ਲੈਣਗੇ। ਖੇਤੀਬਾੜੀ ਅਤੇ ਇਸ ਨਾਲ ਜੁੜੇ ਸਹਾਇਕ ਖੇਤਰਾਂ ਦੀ ਤਰੱਕੀ ਨੂੰ ਸਮਰਪਿਤ ਛੇਵਾਂ ਇੰਡੀਆ ਐਗਰੀ ਐਕਸਪੋ ਦੋ ਹਜ਼ਾਰ ਛੱਬੀ ਦਾ ਆਯੋਜਨ ਤੀਹ ਜਨਵਰੀ ਤੋਂ ਇੱਕ ਫਰਵਰੀ ਦੋ ਹਜ਼ਾਰ ਛੱਬੀ ਤੱਕ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ ਵਿਖੇ ਕੀਤਾ ਜਾ ਰਿਹਾ ਹੈ। ਇਸ ਤਿੰਨ ਦਿਨਾਂ ਪ੍ਰਦਰਸ਼ਨੀ ਵਿੱਚ ਦੇਸ਼ ਅਤੇ ਵਿਦੇਸ਼ ਤੋਂ ਦੋ ਸੌ ਤੋਂ ਵੱਧ ਪ੍ਰਮੁੱਖ ਬ੍ਰਾਂਡਾਂ ਦੀ ਭਾਗੀਦਾਰੀ ਰਹੇਗੀ। ਛੇਵਾਂ ਇੰਡੀਆ ਐਗਰੀ ਐਕਸਪੋ ਦੋ ਹਜ਼ਾਰ ਛੱਬੀ ਨੂੰ ਖੇਤੀਬਾੜੀ ਵਿਭਾਗ, ਬਾਗਬਾਨੀ ਵਿਭਾਗ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਅਤੇ ਗੁਰੂ ਅੰਗਦ ਦੇਵ Veterinary and Animal Sciences University ਦਾ ਤਕਨੀਕੀ ਅਤੇ ਅਕਾਦਮਿਕ ਸਮਰਥਨ ਪ੍ਰਾਪਤ ਹੈ। ਇਸ ਦੇ ਨਾਲ ਹੀ P S A I M A ਯਾਨੀ Punjab Small Industries and Machinery Manufacturers Association ਅਤੇ A M M A ਯਾਨੀ ਐਗਰੀਕਲਚਰਲ ਮਸ਼ੀਨਰੀ ਮੈਨੂਫੈਕਚਰਰਸ ਐਸੋਸੀਏਸ਼ਨ ਵੀ ਇਸ ਪ੍ਰਦਰਸ਼ਨੀ ਨੂੰ ਪੂਰਾ ਸਹਿਯੋਗ ਦੇ ਰਹੀਆਂ ਹਨ। ਇਸ ਐਕਸਪੋ ਵਿੱਚ ਖੇਤੀਬਾੜੀ ਮਸ਼ੀਨਰੀ ਅਤੇ ਉਪਕਰਨ, ਟਰੈਕਟਰ ਅਤੇ ਇੰਪਲੀਮੈਂਟਸ, ਪਰਾਲੀ ਪ੍ਰਬੰਧਨ ਲਈ ਆਧੁਨਿਕ ਹੱਲ, ਸਿੰਚਾਈ ਅਤੇ ਪਾਣੀ ਪ੍ਰਬੰਧਨ ਪ੍ਰਣਾਲੀਆਂ, ਬੀਜ, ਖਾਦਾਂ ਅਤੇ ਫਸਲ ਸੁਰੱਖਿਆ ਉਤਪਾਦ, ਐਗਰੋ ਪ੍ਰੋਸੈਸਿੰਗ ਅਤੇ ਪੋਸਟ ਹਾਰਵੈਸਟ ਟੈਕਨੋਲੋਜੀ, ਡੇਅਰੀ ਅਤੇ ਪੋਲਟਰੀ ਸੈਕਟਰ, ਬਾਗਬਾਨੀ ਉਪਕਰਨ, ਨਵੀਨੀਕਰਨਯੋਗ ਊਰਜਾ ਅਤੇ ਸਮਾਰਟ ਫਾਰਮਿੰਗ ਹੱਲ ਪ੍ਰਦਰਸ਼ਿਤ ਕ- ਅ, ਕੀਤੇ ਜਾਣਗੇ। ਐਕਸਪੋ ਦੌਰਾਨ ਖੇਤੀ ਮਾਹਿਰਾਂ ਅਤੇ ਵਿਗਿਆਨੀਆਂ ਵੱਲੋਂ ਤਕਨੀਕੀ ਸੈਮੀਨਾਰ, ਲਾਈਵ ਡੈਮੋਨਸਟ੍ਰੇਸ਼ਨ ਅਤੇ ਵਿਚਾਰ ਵਟਾਂਦਰੇ ਵੀ ਕਰਵਾਏ ਜਾਣਗੇ, ਜਿੱਥੇ ਕਿਸਾਨਾਂ ਨੂੰ ਉਤਪਾਦਕਤਾ ਵਧਾਉਣ, ਖਰਚ ਘਟਾਉਣ, ਮਕੈਨਾਈਜੇਸ਼ਨ ਅਪਣਾਉਣ ਅਤੇ ਬਾਗਬਾਨੀ ਤੇ ਡੇਅਰੀ ਖੇਤਰ ਵਿੱਚ ਨਵੇਂ ਵਪਾਰਕ ਮੌਕਿਆਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਸ ਐਕਸਪੋ ਦਾ ਮੁੱਖ ਉਦੇਸ਼ ਕਿਸਾਨਾਂ ਦੀ ਆਮਦਨ ਵਿੱਚ ਵਾਧਾ ਕਰਨਾ ਅਤੇ ਖੇਤੀ ਖੇਤਰ ਨੂੰ ਆਧੁਨਿਕ ਅਤੇ ਟਿਕਾਊ ਬਣਾਉਣਾ ਹੈ। ਆਯੋਜਕਾਂ ਅਨੁਸਾਰ ਛੇਵਾਂ ਇੰਡੀਆ ਐਗਰੀ ਐਕਸਪੋ ਦੋ ਹਜ਼ਾਰ ਛੱਬੀ ਖੇਤੀਬਾੜੀ ਖੇਤਰ ਲਈ ਟੈਕਨੋਲੋਜੀ, ਵਪਾਰ ਅਤੇ ਗਿਆਨ ਸਾਂਝ ਦਾ ਇੱਕ ਵੱਡਾ ਅਤੇ ਪ੍ਰਭਾਵਸ਼ਾਲੀ ਮੰਚ ਸਾਬਤ ਹੋਵੇਗੀ।
ਡੇਅਰੀ ਐਗਰੀ ਐਂਡ ਐਕਸਪੋ ਜਿਹੜਾ ਹੈ, ਉਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਅ, ਸਾਹਨੇਵਾਲ ਵਿ- ਲੁਧਿਆਣਾ ਵਿਖੇ ਹੋਣ ਜਾ ਰਿਹਾ ਹੈ। ਇਹ ਤੀਹ, ਇਕੱਤੀ ਜਨਵਰੀ ਔਰ ਇੱਕ ਫਰਵਰੀ, ਤਿੰਨ ਦਿਨ ਦਾ ਇਵੈਂਟ ਹੈ। ਇਹ ਪਿਓਰਲੀ ਖੇਤੀਬਾੜੀ ਮਸ਼ੀਨਰੀ, ਐਗਰੀਕਲਚਰ ਮਸ਼ੀਨਰੀ, ਜਿਹੜੀ ਇੱਥੇ ਲੇਟੈਸਟ ਐਗਰੀਕਲਚਰ ਮਸ਼ੀਨਰੀ ਦੇਖਣ ਨੂੰ ਮਿਲੇਗੀ, ਜਿਸ ਵਿੱਚ ਐਗਰੀਕਲਚਰ ਦੇ ਸਾਰੇ ਆਪਰੇਸ਼ਨ ਦੇ ਨਾਲ ਸੰਬੰਧਿਤ ਮਸ਼ੀਨਾਂ ਦਾ ਡਿਸਪਲੇ ਕੀਤਾ ਜਾਏਗਾ, ਜਿਸ ਦੇ ਵਿੱਚ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਬੀਜਣ, ਹਾਰਵੈਸਟਿੰਗ, ਕੰਬਾਈਨਸ, ਥ੍ਰੈਸ਼ਰਸ, ਸਪਰੇਅਰਸ ਤੇ ਹੋਰ ਵੀ ਜਿੰਨੀਆਂ ਵੀ ਲੇਟੈਸਟ ਯੂਜ਼ ਹੁੰਦੀਆਂ ਨੇ ਮਸ਼ੀਨਾਂ, ਵਰਤੋਂ ਚ ਆਉਂਦੀਆਂ ਨੇ ਕਿਸਾਨਾਂ ਦੇ, ਉਹ ਸਾਰੀਆਂ ਮਸ਼ੀਨਾਂ ਦਾ ਇੱਥੇ ਡਿਸਪਲੇ ਕੀਤਾ ਜਾਏਗਾ। ਇਸ ਦੇ ਵਿੱਚ ਜਿਹੜਾ ਹੈ, ਅਸੀਂ ਇਸ ਨੂੰ ਵਧੀਆ ਇਹਦਾ ਇੱਥੇ ਜਿਹੜੇ ਐਗਜ਼ੀਬਿਟ ਕਰ ਰਹੇ ਹਾਂ, ਤਕਰੀਬਨ ਢਾਈ ਸੌ ਦੇ ਨੇੜੇ ਐਗਜ਼ੀਬਿਟਰ ਐਗਜ਼ੀਬਿਟ ਕਰ ਰਹੇ ਹਾਂ, ਉਹਨਾਂ ਨੂੰ ਵਧੀਆ ਵਪਾਰ ਮਿਲੇ, ਇਸ ਕਰਕੇ ਅਸੀਂ ਇਹ ਪ੍ਰਬੰਧ ਕੀਤਾ ਕਿ ਤਕਰੀਬਨ ਪੰਜ ਸੌ ਤੋਂ ਨੇ- ਅ, ਤਕਰੀਬਨ ਪੰਜ ਸੌ ਡੀਲਰ ਇਨਵਾਈਟ ਕੀਤਾ ਹੈ, ਜਿਨ੍ਹਾਂ ਨੇ ਕਨਫਰਮ ਕਰ ਦਿੱਤਾ ਹੈ ਤੇ ਉਹ ਇੱਥੇ ਆਉਣਗੇ ਤੇ ਇੱਥੇ ਵਿਜ਼ਿਟ ਕਰਨਗੇ ਤਾਂ ਕਿ ਬਿਜ਼ਨਸ ਮਿਲੇ।
ਔਰ ਇਹ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਪੂਰੇ ਇੰਡੀਆ ਦੇ ਵਿੱਚ ਆਪਣਾ ਪਸਾਰ ਕਰਨ ਦੇ ਵਿੱਚ ਅ, ਇਹਦਾ ਫਾਇਦਾ ਹੋਏਗਾ ਐਗਜ਼ੀਬਿਸ਼ਨ ਨੂੰ। ਇੰਟਰਨੈਸ਼ਨਲ ਡੈਲੀਗੇਸ਼ਨ ਜਿਹੜੇ ਕਿ ਸਾਊਥ ਕੋਰੀਆ ਤੋਂ, ਅ, ਸ਼੍ਰੀਲੰਕਾ ਤੋਂ, ਨੇਪਾਲ ਤੋਂ ਅਤੇ ਤੁਰਕੀ ਤੋਂ ਆ ਰਹੇ ਨੇ, ਉਸ ਦੇ ਨਾਲ ਵੀ ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਅਸੀਂ ਉਹਨਾਂ ਨਾਲ ਵੀ ਮੀਟਿੰਗਸ ਕਰਾਂਗੇ, ਕਿਉਂਕਿ ਪਸਾਈਮਾ, ਜਿਹੜੀ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰ ਐਸੋਸੀਏਸ਼ਨ ਹੈ, All India Agriculture Machinery Manufacturer Association ਦੇ ਸਹਿਯੋਗ ਨਾਲ ਇਹ ਐਗਜ਼ੀਬਿਸ਼ਨ ਪਿਛਲੇ ਛੇ ਸਾਲਾਂ ਤੋਂ ਲੱਗ ਰਹੀ ਹੈ ਤੇ ਅਸੀਂ ਸਮਝਦੇ ਹਾਂ ਕਿ ਇਹ ਐਗਜ਼ੀਬਿਸ਼ਨ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਬਹੁਤ ਵੱਡਾ ਹੁੰਗਾਰਾ ਦੇਵੇਗੀ। Thank you.
ਉਹਦਾ ਇਹ ਸਿਕਸਥ ਐਡੀਸ਼ਨ ਹੈ। ਤੀਹ ਜਨਵਰੀ ਤੋਂ ਇੱਕ ਫਰਵਰੀ ਦੋ ਹਜ਼ਾਰ ਛੱਬੀ, ਤਿੰਨ ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਇਹਦੇ ਵਿੱਚ ਐਗਰੀਕਲਚਰ ਇੰਪਲੀਮੈਂਟਸ, ਜਿਵੇਂ ਕਿ ਬਲਦੇਵ ਜੀ ਨੇ ਦੱਸਿਆ, ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਬੀਜਣਾ, ਫਿਰ ਉਹਦੀ ਹਾਰਵੈਸਟਿੰਗ, ਵੱਢਣਾ, ਫਿਰ ਪੋਸਟ ਹਾਰਵੈਸਟਿੰਗ ਅਸੀਂ ਉਸ ਫਸਲ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ, ਹਰ ਤਰ੍ਹਾਂ ਦੇ ਆਪਰੇਸ਼ਨ ਇਸ ਐਗਜ਼ੀਬਿਸ਼ਨ ਦੇ ਵਿੱਚ ਡਿਸਪਲੇ ਤੇ ਨੇ। ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ। ਜੋ ਵੀ ਲੇਟੈਸਟ ਐਗਰੀਕਲਚਰ ਵਾਸਤੇ ਮਸ਼ੀਨਰੀ ਜੋ ਵੀ ਅਵੇਲੇਬਲ ਹੈਗੀ ਇੰਡੀਆ 'ਚ, ਉਹ ਇੱਥੇ ਡਿਸਪਲੇ ਤੇ ਹੈ। ਆਟੋਮੇਸ਼ਨ ਦਾ ਬਹੁਤ ਜ਼ਮਾਨਾ, ਜਿਵੇਂ ਲੇਬਰ ਦੀ ਤੁਹਾਨੂੰ ਅ, ਹਰ ਜਗ੍ਹਾ ਤੇ ਅੱਜ ਕੱਲ੍ਹ ਮਾਰ ਧਾੜ ਹੈਗੀ ਕਿ ਨਹੀਂ ਮਿਲ ਰਹੇ, ਹਨਾ, ਤੁਹਾਨੂੰ ਲੇਬਰ ਨਹੀਂ ਮਿਲ ਰਹੀ, ਤਾਂ ਇਸ ਦੇ ਵਿੱਚ ਆਟੋਮੇਸ਼ਨ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਹੋਣ ਵਾਲੀ ਹੈ ਐਗਰੀਕਲਚਰ, ਤਾਂ ਉਹਦੇ ਤੇ ਵੀ ਬਹੁਤ ਸਾਰੀਆਂ ਇਸ ਵੇਲੇ ਮਸ਼ੀਨਰੀ ਸਾਡੇ ਕੋਲੇ ਅਵੇਲੇਬਲ ਹੈ। ਐਗਰੀਕਲਚਰ ਦੇ ਵਿੱਚ A I ਦਾ ਕੀ ਅੱਗੇ ਆਉਣ ਵਾਲੇ ਟਾਈਮ 'ਚ ਅ, ਸਹਿਯੋਗ ਰਹੂਗਾ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਤਾਂ ਮੈਂ ਕਹੂੰਗਾ ਕੁੱਲ ਮਿਲਾ ਕੇ ਜੋ ਲੇਟੈਸਟ ਐਗਰੀਕਲਚਰ ਦੇ ਨਾਲ ਰਿਲੇਟਡ ਮਸ਼ੀਨਰੀ ਹੈ, ਉਹ ਇੱਥੇ ਅਵੇਲੇਬਲ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਇਹਦਾ ਫਾਇਦਾ ਲਓ। ਅ, ਤੀਹ ਜਨਵਰੀ ਤੋਂ ਲੈ ਕੇ ਇੱਕ ਫਰਵਰੀ, ਤਿੰਨ ਦਿਨ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
ਕਿਸਾਨਾਂ ਨੂੰ ਕੀ ਅਪੀਲ ਹੈ ਜੀ?
ਕਿਸਾਨਾਂ ਨੂੰ ਅਪੀਲ ਹੈ ਕਿ ਦੇਖੋ, ਹੁਣ ਐਗਰੀਕਲਚਰ ਮਿਹਨਤ ਦੇ ਨਾਲ ਨਾਲ ਟੈਕਨੋਲੋਜੀ ਦੀ ਅ, ਬਹੁਤ ਲੋੜ ਹੈ, ਤੇ ਕਿਸਾਨਾਂ ਨੂੰ ਕਹੂੰਗਾ ਕਿ ਇੱਥੇ ਅਸੀਂ ਟੈਕਨੋਲੋਜੀ ਪੂਰੇ ਇੰਡੀਆ ਤੋਂ ਲੈ ਕੇ ਆਏ ਹਾਂ, ਤਾਂ ਉਹਦਾ ਆ ਕੇ ਵੱਧ ਤੋਂ ਵੱਧ ਪਹਿਲਾਂ ਉਹਨੂੰ ਦੇਖਣਗੇ, ਫਿਰ ਉਹਨੂੰ ਵਰਤਣਗੇ, ਤਾਂ ਇਹਦਾ ਸਾਨੂੰ ਕਹਿ ਲਓ ਕਿ ਲਾਗਤ ਘੱਟ ਹੋਵੇ ਅ, ਔਰ ਮੁਨਾਫਾ ਜ਼ਿਆਦਾ ਹੋਵੇ। ਸਾਡਾ ਇਹੀ ਇਸ ਵੇਲੇ ਦਾ ਏਜੰਡਾ ਹੈ।
ਕੋਈ ਇਨਾਮ ਵੀ ਦਿੱਤੇ ਜਾਣਗੇ ਜਿਸ ਤਰ੍ਹਾਂ
ਹਾਂ, ਬਿਲਕੁਲ, ਇਨਾਮ ਵੀ ਦਿੱਤੇ ਜਾ ਰਹੇ ਕਿਸਾਨਾਂ ਨੂੰ। ਹਰ ਰੋਜ਼ ਇੱਕ ਆਈਫੋਨ ਦਿੱਤਾ ਜਾਏਗਾ ਔਰ ਪਲੱਸ ਜਿਹੜਾ ਸਾਡਾ ਇਹ ਗ੍ਰੈਂਡ ਮਤਲਬ ਪ੍ਰਾਈਜ਼ ਹੈਗਾ ਆਈਫੋਨ ਡੇਲੀ, ਔਰ ਪਲੱਸ ਇਹਨਾਂ ਨੂੰ ਹੋਰ ਖੇਤੀਬਾੜੀ ਨਾਲ ਸੰਬੰਧਿਤ, ਜਿਸ ਤਰ੍ਹਾਂ ਰੋਟਾਵੇਟਰ, ਪੋਟੈਟੋ ਡਿੱਗਰ, ਇਸ ਤਰ੍ਹਾਂ ਦੇ ਕੁਝ ਹੈਗੇ ਨੇ, ਔਰ ਇੱਕ ਹਜ਼ਾਰ ਇਨਾਮ ਅਸੀਂ ਹੋਰ ਹਰ ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ ਕੱਢ ਰਹੇ ਹਾਂ।
ਨੂੰ ਵੀ ਲੈ ਕੇ ਡੇਅਰੀ ਫਾਰਮਿੰਗ ਨੂੰ ਪ੍ਰਮੋਟ ਕਰਨ ਲਈ ਕੀ ਹੈਗਾ?
ਬਿਲਕੁਲ, ਡੇਅਰੀ ਦੇ ਨਾਲ ਵੀ ਜੋ ਲੇਟੈਸਟ ਮਸ਼ੀਨਰੀ ਹੈ ਅ, ਸਾਨੂੰ ਚਾਹੀਦੀ ਹੈ ਆਟੋਮੇਸ਼ਨ, ਉਹ ਵੀ ਇੱਥੇ ਅਵੇਲੇਬਲ ਹੈ।